ਅਮਰੀਕਾ ਤੋਂ ਮਸਾਂ ਜਾਨ ਬਚਾ ਕੇ ਪਰਤੇ ਚਾਰ ਪੰਜਾਬੀ ਨੌਜਵਾਨ। ਟਰੈਵਲ ਏਜੰਟਾਂ ਨੂੰ ਲੱਖਾਂ ਰੁਪਏ ਦੇ ਕੇ ਅਮਰੀਕਾ ਜਾ ਰਹੇ ਪੰਜਾਬੀ ਨੌਜਵਾਨਾਂ ਦੀ ਜਾਨ ਤੇ ਵੀ ਬਣ ਆਉਂਦੀ ਹੈ ਅਤੇ ਕੁਝ ਹਫ਼ਤੇ ਦਾ ਸਫ਼ਰ ਕਦੇ ਨਾ ਹੋ- ਖਤਮ ਹੋਣ ਵਾਲਾ ਸਫ਼ਰ ਬਣ ਜਾਂਦਾ ਹੈ। ਤੁਹਾਨੂੰ ਦੱਸ ਦਈਏ, ਅਕਸਰ ਟਰੈਵਲ ਏਜੰਟਾਂ ਦੇ ਝਾਂਸੇ 'ਚ ਆ ਕੇ ਲੋਕ ਡੋਂਕੀ ਲਗਾਉਂਦੇ ਨੇ, ਉਸ ਤੋਂ ਬਾਅਦ ਉੱਥੋਂ ਦੇ ਜੰਗਲਾਂ ਦੇ ਵਿੱਚ ਗੁਆਚ ਜਾਂਦੇ ਨੇ ਤੇ ਕਈ ਤਾਂ ਆਪਣੀ ਜਾਨ ਹੀ ਗੁਆ ਬੈਠਦੇ ਹਨ। ਤੁਹਾਨੂੰ ਇੱਕ ਐਸਾ ਵਾਕਿਆ ਦੱਸ ਦੇ ਗਏ ਹਾਂ, ਪਟਿਆਲਾ ਦਾ ਇਹ ਵਾਕਿਆ ਜਿਹੜਾ ਹੈਗਾ ਆ, ਜਿੱਥੇ ਕਿ ਇਹ ਕੁਝ ਨੌਜਵਾਨ ਜਿਹੜੇ ਹੈਗੇ ਸੀ ਉਹ ਬਾਹਰ ਗਏ ਸੀ ਡੋਂਕੀ ਲਗਾ ਕੇ, ਰੂਟ ਜਿਹੜਾ ਹੈਗਾ ਸੀ ਅਮਰੀਕਾ ਰਵਾਨਾ ਹੋਏ, ਪਰ ਸਪੇਨ ਦੇ ਜੰਗਲਾਂ ਵਿੱਚ ਕੁਝ ਦਿਨ ਭੁੱਖਣ ਭਾਣੇ ਰਹਿਣਾ ਪਿਆ ਅਤੇ ਲੁਟੇਰਿਆਂ ਨੇ ਸਭ ਕੁਝ ਲੁੱਟ ਲਿਆ। ਮੀਡੀਆ ਰਿਪੋਰਟ ਮੁਤਾਬਕ ਇਹਨਾਂ ਨੌਜਵਾਨਾਂ ਨੇ ਆਪਣੀ ਹੱਡਬੀਤੀ ਸੁਣਾਈ ਹੈ ਤੇ ਇਹ ਵੀ ਦੱਸਿਆ ਹੈ ਕਿ ਬਿਹਤਰ ਭਵਿੱਖ ਬਣਾਉਣ ਦੀ ਭਾਲ ਦੇ ਵਿੱਚ ਅਸੀਂ ਲੋਕ ਡੋਂਕੀ ਲਗਾ ਕੇ ਗਲਤ ਤਰੀਕੇ ਨਾਲ ਅਮਰੀਕਾ ਵੱਲ ਜਾਂਦੇ ਹਾਂ, ਲੇਕਿਨ ਕਦੇ ਨਹੀਂ ਸੀ ਸੋਚਿਆ ਕਿ ਸਪੇਨ ਦੇ ਜੰਗਲਾਂ ਵਿੱਚ ਇੱਕ ਹਫ਼ਤਾ ਅੱਧਾ ਬਿਸਕੁਟ ਖਾ ਕੇ ਕੱਢਿਆ ਜਾਵੇਗਾ। ਸਾਡੇ ਕੋਲੋਂ ਲੁਟੇਰਿਆਂ ਨੇ ਮੋਬਾਇਲ ਫੋਨ ਖੋਹ ਲਏ ਅਤੇ ਪੈਰਾਂ ਵਿੱਚੋਂ ਜੁੱਤੀ ਵੀ ਲਾਹ ਕੇ ਲੈ ਗਏ। ਜੰਗਲਾਂ ਲਈ ਕੁਝ ਦਿਨ ਭੁੱਖਣ ਭਾਣੇ ਜਿਹੜਾ ਸਾਨੂੰ ਰਹਿਣਾ ਪਿਆ ਤੇ ਬਿਲਕੁਲ ਸਾਡੀ ਜਿਹੜੀ ਸ਼ਿਕਾਇਤ ਹੈਗੀ ਸੀ ਉਹ ਟਰੈਵਲ ਏਜੰਟ ਜਿਹੜੇ ਹੈਗੇ ਸੀ ਉਹਨਾਂ ਦੇ ਖਿਲਾਫ ਤੇ ਆਪਾਂ ਕੀਤੀ ਹੈ, ਲੇਕਿਨ ਜਿਹੜੇ ਲੱਖਾਂ ਰੁਪਈਏ ਲੈ ਚੁੱਕੇ ਨੇ ਉਹ ਹੁਣ ਕਿੱਥੋਂ ਮੁੜਨਗੇ ਵਾਪਸ? ਜੀ ਹਾਂ, ਨੌਜਵਾਨਾਂ ਨੇ ਮਾਪਿਆਂ ਨੇ ਆਪਣੀ ਜ਼ਮੀਨ ਜਾਇਦਾਦ ਵੇਚ ਕੇ, ਕਰਜ਼ਾ ਚੁੱਕ ਕੇ ਇਹਨਾਂ ਨੌਜਵਾਨਾਂ ਨੂੰ ਬਾਹਰ ਭੇਜਿਆ ਸੀ, ਲੇਕਿਨ ਉੱਥੇ ਜਾ ਕੇ ਇਹ ਹੋ ਗਏ ਨੇ ਹੁਣ ਜਿਹੜੇ ਉਹ ਟਰੈਵਲ ਏਜੰਟਾਂ ਦੇ ਝਾਂਸੇ ਦੇ ਵਿੱਚ ਆ ਕੇ ਖੱਜਲ ਖੁਰਾਬ।